ਆ ਸੋ ਦੋਸਤੋ, ਅੱਜ ਅਸੀਂ ਪਿੰਡ ਮੱਲੇਵਾਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਗੁਰਦੁਆਰਾ ਸਾਹਿਬ ਵਿਖੇ ਫਰੀ ਮੈਡੀਕਲ ਕੈਂਪ ਲੱਗਿਆ ਹੋਇਆ ਜੀ। ਆਸ ਮੈਡੀਕੇਅਰ ਪਟਿਆਲਾ ਤੋਂ ਤਜਰਬੇਕਾਰ ਡਾਕਟਰ ਪਿੰਡ ਮੱਲੇਵਾਲ ਵਿਖੇ ਪਹੁੰਚੇ ਨੇ, ਡਾਕਟਰ ਸੇਠੀ ਮਨੀਸ਼ ਅਤੇ ਡਾਕਟਰ ਅਦਿੱਤਿਆ ਦੁੱਗਲ ਜੀ। ਸੋ ਜਿਹੜੇ ਕਿ ਬੜੇ ਬੜੇ ਪਿੰਡਾਂ ਦੇ ਵਿੱਚ ਜਾ ਕੇ ਕਲੱਬਾਂ ਦੇ ਨਾਲ ਮਿਲ ਕੇ, ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਮਿਲ ਕੇ, ਤੁਸੀਂ ਦੇਖ ਰਹੇ ਹੋ ਦੋਸਤੋ, ਮਰੀਜ਼ਾਂ ਦੀ ਹੈਲਪ ਕਰ ਰਹੇ ਨੇ। ਸੋ ਬੜੇ ਚੰਗੇ ਤਜਰਬੇਕਾਰ ਡਾਕਟਰ ਨੇ ਜੀ। ਅਤੇ ਜਿਹੜੇ ਵੀ ਕਿਸੇ ਨੂੰ ਵੀ ਵੀਰ ਭਾਈ ਨੂੰ ਜਾਂ ਪਿੰਡਾਂ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਪਰੇਸ਼ਾਨੀ ਆ, ਤਾਂ ਤੁਸੀਂ ਜ਼ਰੂਰ ਦਵਾਈ ਆਨੰਦ ਮਾਣੋ, ਲਿਓ। ਮਰੀਜ਼ਾਂ ਵਾਸਤੇ ਇਹ ਡਾਕਟਰ ਆਏ ਹੋਏ ਨੇ ਜੀ। ਸੋ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਪਿੰਡ ਮੱਲੇਵਾਲ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੇ ਕੈਂਪ ਲੱਗ ਚੁੱਕੇ ਨੇ, ਹਰ ਸਾਲ ਲੱਗਦੇ ਹੀ ਰਹਿੰਦੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਦਵਾਈ ਦਾ ਵੱਧ ਤੋਂ ਵੱਧ ਲਾਭ ਲਓ ਪਿੰਡ ਮੱਲੇਵਾਲ ਵਿਖੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ। ਸੋ ਧੰਨਵਾਦ ਕਰਦੇ ਹਾਂ ਅਸੀਂ ਸਾਰੀ ਪੂਰੀ ਟੀਮ ਦਾ ਡਾਕਟਰਾਂ ਦੀ, ਜਿਹੜੇ ਕਿ ਸਾਡੇ ਮਰੀਜ਼ਾਂ ਲਈ ਅ, ਬਣੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਅ, ਕਲੱਬਾਂ ਨਾਲ ਰਲ ਮਿਲ ਕੇ ਹੋਣੇ ਚਾਹੀਦੇ ਨੇ। ਸੋ ਤੁਸੀਂ ਦੇਖ ਰਹੇ ਹੋ ਫਰੀ ਮੈਡੀਕਲ ਕੈਂਪ ਲੱਗਿਆ ਹੋਇਆ ਅ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਬਾਕੀ ਕਲੱਬਾਂ ਦੇ ਸਹਿਯੋਗ ਨਾਲ। ਸੋ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਦਵਾਈਆਂ ਨੇ ਉਹ ਤੁਸੀਂ ਦੇਖ ਰਹੇ ਹੋ। ਹਰ ਇੱਕ ਤਰ੍ਹਾਂ ਦੀ ਦਵਾਈ ਆ ਜਿਹੜੀ ਅ, ਸਰਕਾਰ ਵੱਲੋਂ ਜਿਹੜੀ ਸਕੀਮ ਚਲਾਈ ਜਾਂਦੀ ਆ, ਉਹ ਸਾਰੇ ਪਿੰਡ ਵਾਸੀਆਂ ਲਈ ਹੁੰਦੀ ਆ। ਸੋ ਇਸ ਤਰ੍ਹਾਂ ਦੇ ਦੋਸਤੋ, ਤੁਸੀਂ ਵੱਧ ਤੋਂ ਵੱਧ ਇਸ ਚੀਜ਼ ਦਾ ਲਾਭ ਉਠਾਓ, ਸੋ ਜਿਹੜੀ ਕਿ ਅ, ਤਾਂ ਕਿ ਕਿਸੇ ਮਰੀਜ਼ ਦਾ ਭਲਾ ਹੋ ਸਕੇ। ਸੋ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ ਸਾਡੇ ਡਾਕਟਰ ਟੀਮਾਂ ਦਾ। ਸ਼ੁਕਰੀਆ, ਮਿਹਰਬਾਨੀ।